ਸੋ ਹੈਲੋ ਦੋਸਤੋ, ਮੇਰਾ ਨਾਮ ਹੈ ਏਕਮਸ਼ੇਰ ਸਿੰਘ। ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਸਭ ਲੋਕ ਠੀਕ ਹੀ ਹੋਵੋਗੇ। ਤੇ ਅੱਜ ਦੋਸਤੋ, ਸਾਡੇ ਸਕੂਲ ਸ਼੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਮਾਝਨ ਗੋਪਾਲਪੁਰਾ, ਉੱਥੋਂ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਵਿਸ਼ਾਲ ਨਗਰ ਕੀਰਤਨ ਦੀ ਰਵਾਨਗੀ ਕੀਤੀ ਗਈ ਸੀ, ਜਿਸ ਦੀ ਸਮਾਪਤੀ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਕੱਥੂ ਨੰਗਲ ਵਿਖੇ ਜਾ ਕੇ ਹੋਣੀ ਹੈ। ਸੋ ਦੋਸਤੋ, ਇਸ ਵੇਲੇ ਦਾ ਜੋ ਦ੍ਰਿਸ਼ ਹੈ, ਉਹ ਮੈਂ ਤੁਹਾਨੂੰ ਸ਼ਬਦਾਂ ਰਾਹੀਂ ਜਾਂ ਇਸ ਵੀਡੀਓ ਦੇ ਰਾਹੀਂ ਬਿਆਨ ਨਹੀਂ ਕਰ ਸਕਦਾ, ਲੇਕਿਨ ਦੋਸਤੋ, ਫਿਰ ਵੀ ਜੋ ਮੈਂ ਤੁਹਾਨੂੰ ਦੱਸ ਸਕਦਾ ਹਾਂ, ਉਹ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਸਾਡੇ ਸਕੂਲ ਦੇ ਅੰਦਰ ਹੀ ਇੱਕ ਬਹੁਤ ਹੀ ਜ਼ਿਆਦਾ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੈ। ਸੋ ਦੋਸਤੋ, ਉਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਥੱਲੇ ਲਿਆਇਆ ਗਿਆ ਹੈ ਮਹਾਰਾਜ ਵਾਲੀ ਬੱਸ ਦੇ ਵਿੱਚ ਸਜਾਉਣ ਵਾਸਤੇ। ਸੋ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਕਿ ਮਹਾਰਾਜ ਜੀ ਦਾ ਜੋ ਪ੍ਰਕਾਸ਼ ਹੈ, ਉਹ ਬੱਸ ਦੇ ਵਿੱਚ ਸਜਾ ਲਿਆ ਗਿਆ ਹੈ ਅਤੇ ਪੰਜ ਪਿਆਰੇ ਤੁਰਨ ਵਾਸਤੇ ਤਿਆਰ ਹਨ। ਸੋ ਦੋਸਤੋ, ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਜੋ ਸਾਡਾ ਸਾਰਾ ਸਕੂਲ ਹੈ, ਉਹ ਸਾਰਾ ਹੀ ਸਕੂਲ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦਾ ਹੈ। ਸੋ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਇਹ ਸੋਹਣਾ ਜਿਹਾ ਦ੍ਰਿਸ਼, ਜਿਸ ਦੇ ਵਿੱਚ ਪੰਜ ਪਿਆਰੇ ਆ ਰਹੇ ਹਨ ਅਤੇ ਪਿੱਛੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਬੱਸ। ਸੋ ਦੋਸਤੋ, ਇਹ ਜੋ ਮਹਾਰਾਜ ਵਾਲੀ ਬੱਸ ਨੂੰ ਸਜਾਉਣ ਦੀ ਸੇਵਾ ਸੀ, ਇਹ ਵੀ ਦੋਸਤੋ ਸਾਡੇ ਸਕੂਲ ਦੇ ਵਿਦਿਆਰਥੀਆਂ ਅਤੇ ਅਧਿਆਪਕਾਂ ਦੇ ਦੁਆਰਾ ਹੀ ਕੀਤੀ ਗਈ ਹੈ। ਸੋ ਦੋਸਤੋ, ਇਸੇ ਹੀ ਟਰਾਲੀ ਦੇ ਵਿੱਚ ਜੋ ਸਾਡੇ ਸਕੂਲ ਦੀ ਇੱਕ ਗੱਤਕਾ ਟੀਮ ਹੈ, ਉਸ ਦਾ ਸਾਰਾ ਪਾਣੀ ਦਾ ਸਮਾਨ ਰੱਖਿਆ ਜਾਂਦਾ ਹੈ। ਸੋ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਕਿ ਜੋ ਇਹ ਗੱਤਕਾ ਟੀਮ ਹੈ, ਇਹ ਵੀ ਸਾਡੇ ਸਕੂਲ ਦੀ ਟੀਮ ਹੈ। ਇਸ ਦੇ ਵਿੱਚ ਛੋਟੇ ਬੱਚੇ ਵੀ ਅਤੇ ਵੱਡੇ ਬੱਚੇ ਵੀ ਸ਼ਾਮਲ ਹਨ, ਜੋ ਕਿ ਸਾਡੇ ਸਕੂਲ ਦੀ ਇਸ ਵਿਸ਼ਾਲ ਨਗਰ ਕੀਰਤਨ ਦੇ ਰੌਣਕ ਵਿੱਚ ਚਾਰ ਚੰਨ ਹਮੇਸ਼ਾ ਲਗਾਉਂਦੇ ਹਨ। ਸੋ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਕਿ ਜੋ ਇਹ ਹੁਣ ਬੈਂਡ ਵਾਜੇ ਵਾਲੀ ਟੀਮ ਆ ਰਹੀ ਹੈ, ਇਹ ਵੀ ਸਾਡੇ ਸਕੂਲ ਦੀ ਹੀ ਨੌਵੀਂ ਜਮਾਤ ਹੈ, ਜੋ ਹਰ ਸਾਲ ਇਹ ਸੇਵਾ ਨਿਭਾਉਂਦੀ ਹੈ।
ਤੇ ਹੁਣ ਦੋਸਤੋ, ਸਾਡੇ ਸਕੂਲ ਦੇ ਜਿੰਨੇ ਵੀ ਬੱਚੇ ਹਨ, ਉਹ ਸਾਰੇ ਹੀ ਇਸ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੇ ਹਨ। ਸੋ ਦੋਸਤੋ, ਜੋ ਪਹਿਲੀ ਜਮਾਤ ਤੋਂ ਛੋਟੇ ਬੱਚੇ ਹੁੰਦੇ ਹਨ, ਉਹਨਾਂ ਨੂੰ ਇਸ ਦਿਨ ਛੁੱਟੀ ਕੀਤੀ ਜਾਂਦੀ ਹੈ ਅਤੇ ਜੋ ਪਹਿਲੀ ਜਮਾਤ ਵਾਲੇ ਬੱਚੇ ਹੁੰਦੇ ਹਨ, ਉਹਨਾਂ ਨੂੰ ਬੱਸਾਂ ਦੇ ਵਿੱਚ ਬਹਾ ਕਰਕੇ ਸਾਰਾ ਸਫ਼ਰ ਤੈਅ ਕਰਾਇਆ ਜਾਂਦਾ ਹੈ ਅਤੇ ਜੋ ਪਹਿਲੀ ਜਮਾਤ ਤੋਂ ਲੈ ਕਰਕੇ 12ਵੀਂ ਜਮਾਤ ਤੱਕ ਦੇ ਜਿੰਨੇ ਵੀ ਵਿਦਿਆਰਥੀ ਹੁੰਦੇ ਹਨ, ਉਹ ਸਾਰੇ ਨਾਲ ਹੀ ਸੰਗਤ ਰੂਪੀ ਵਿੱਚ ਤੁਰਦੇ ਹਨ। ਸੋ ਦੋਸਤੋ, ਇਹ ਰਹੀ ਕੀਰਤਨ ਵਾਲੀ ਟਰਾਲੀ, ਜਿਸ ਦੇ ਪਿੱਛੇ ਸਾਰੀ ਸੰਗਤ ਹੈ। ਸੋ ਦੋਸਤੋ, ਇਸ ਮੌਕੇ ਜੋ ਸਾਡੇ ਸਕੂਲ ਦੇ ਵਿੱਚ ਸੰਗਤਾਂ ਦਾ ਇਕੱਠ ਹੁੰਦਾ ਹੈ, ਉਹ ਬਹੁਤ ਹੀ ਜ਼ਿਆਦਾ ਤਕੜੀ ਗਿਣਤੀ ਨੂੰ ਛੂਹ ਜਾਂਦਾ ਹੈ। ਸੋ ਦੋਸਤੋ, ਇਸ ਸਾਲ ਤਾਂ ਸੰਗਤਾਂ ਬਹੁਤ ਹੀ ਜ਼ਿਆਦੀਆਂ ਸਨ। ਸੋ ਹੁਣ ਦੋਸਤੋ, ਫਿਰ ਤੋਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਹਨ, ਉਹ ਫਿਰ ਤੋਂ ਆਉਣਾ ਸ਼ੁਰੂ ਹੋ ਚੁੱਕੇ ਹਨ। ਸੋ ਦੋਸਤੋ, ਜੋ ਤੁਸੀਂ ਪਿੱਛੇ ਦੇਖ ਰਹੇ ਹੋ, ਜੋ ਇਹ ਗੱਡੀ ਹੈ, ਇਹ ਸਾਡੇ ਸਕੂਲ ਦੀ ਮੈਨੇਜਮੈਂਟ ਹੈ, ਜੋ ਇਸ ਮੌਕੇ ਖੁਦ ਆਪ ਵੀ ਸਕੂਲੇ ਆਉਂਦੀ ਹੈ ਹਰ ਸਾਲ। ਸੋ ਦੋਸਤੋ, ਇਹ ਜੋ ਤੁਸੀਂ ਇੱਕ ਰੱਸੀ ਦੇਖ ਰਹੇ ਹੋ, ਇਹ 12ਵੀਂ ਜਮਾਤ ਵਾਲੇ ਜੋ ਵਿਦਿਆਰਥੀ ਹੁੰਦੇ ਹਨ, ਉਹ ਇਹ ਸੇਵਾ ਨਿਭਾਉਂਦੇ ਹਨ। ਜੋ ਜਿੰਨੇ ਵੀ ਬੱਚੇ ਹੁੰਦੇ ਹਨ, ਇਹਨਾਂ ਦੇ ਇੱਕ ਬੰਨੇ ਜੋ ਇਹ ਰੱਸੀ ਹੁੰਦੀ ਹੈ, ਇਹ ਸਾਰੇ 12ਵੀਂ ਜਮਾਤ ਦੇ ਵਿਦਿਆਰਥੀ ਕਰਦੇ ਹਨ ਸੁਰੱਖਿਆ ਵਾਸਤੇ। ਸੋ ਦੋਸਤੋ, ਇਹ ਰਿਹਾ ਸਾਡੇ ਸਕੂਲ ਦਾ ਕਾਫਲਾ, ਜੋ ਇਸ ਵਾਰੀ ਬਹੁਤ ਹੀ ਜ਼ਿਆਦਾ ਤਕੜੀ ਗਿਣਤੀ ਨੂੰ ਛੂਹ ਚੁੱਕਾ ਸੀ। ਮੈਨੂੰ ਦੋਸਤੋ ਉਮੀਦ ਹੈ ਕਿ ਤੁਹਾਨੂੰ ਸਭ ਨੂੰ ਹੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਵੇਗੀ ਅਤੇ ਤੁਸੀਂ ਮੇਰੀ ਇਸ ਵੀਡੀਓ ਨੂੰ ਉਸ ਸ਼ਾਰਟ ਦੀ ਤਰ੍ਹਾਂ ਬਹੁਤ ਹੀ ਜ਼ਿਆਦਾ ਪਿਆਰ ਕਰੋਗੇ। ਸੋ ਦੋਸਤੋ, ਤੁਸੀਂ ਮੇਰਾ ਇੰਨਾ ਜ਼ਿਆਦਾ ਸਾਥ ਦਿੱਤਾ, ਤੁਸੀਂ ਉਸ ਸ਼ਾਰਟ ਦੇ ਉੱਪਰ ਇੰਨੇ ਜ਼ਿਆਦਾ ਕਮੈਂਟਸ ਲਾਈਕ ਕੀਤੇ, ਮੈਂ ਆਪ ਸਭ ਦਾ ਅਤੀ ਅਤੀ ਧੰਨਵਾਦੀ ਹਾਂ। ਸੋ ਦੋਸਤੋ, ਕਿਰਪਾ ਕਰਕੇ ਇਸ ਵੀਡੀਓ ਨੂੰ ਵੀ ਓਨਾ ਹੀ ਪਿਆਰ, ਓਨੇ ਹੀ ਕਮੈਂਟ ਅਤੇ ਓਨੇ ਹੀ ਲਾਈਕ ਦਿਓ। ਸੋ ਦੋਸਤੋ, ਮਿਲਦੇ ਹਾਂ ਅਗਲੀ ਕਿਸੇ ਹੋਰ ਵਧੀਆ ਜਿਹੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।